ਦੇਸਰਾਜ।
ਦੇਸਰਾਜ ਜੀ, ਕੀ ਹੈ ਸਾਰਾ ਮਾਮਲਾ?
ਮਾਮਲਾ ਜੀ, ਪੈਸੇ ਮੈਂ ਬੈਂਕ ਚੋਂ ਕਢਾਏ ਨਾ।
ਜੀ।
ਤਾਂ ਮੈਂ ਉੱਥੇ ਕੁਰਸੀ ਤੇ ਬੈਠਾ, ਗਿਣ ਕੇ ਪੂਰੇ ਚਾਲੀ ਹਜ਼ਾਰ ਜੇਬ 'ਚ ਪਾਇਆ ਬੱਖੀ ਵਾਲੀ 'ਚ। ਜਾ ਕੇ ਮੈਂ ਕਾਪੀ ਜਿਹੜੀ ਐਂਟਰੀ ਕਰਦੀ ਹੈ ਕਾਪੀ, ਉਹ ਐਂਟਰੀ ਕਰਾਣੇ ਉੱਥੇ ਖੜਾ ਹੋ ਗਿਆ। ਉਹਦੇ ਮਗਰੋਂ ਮੇਰਾ ਨੰਬਰ ਹੈ, ਤਿੰਨ ਚਾਰ ਨੰਬਰ ਸੀ ਅੱਗੇ। ਉਹਦੇ ਮੈਂ ਜੇਬ 'ਚ ਹੱਥ ਮਾਰ ਲਿਆ, ਉਹਦੇ ਜੇਬ ਮੇਰੀ ਖਾਲੀ। ਇੰਨੇ 'ਚ ਮੈਨੂੰ ਪਤਾ ਹੀ ਨਹੀਂ ਲੱਗਾ ਕੌਣ ਲੈ ਗਿਆ। ਲਾਗੇ ਦੇ ਮੇਰੇ ਬੰਦੇ, ਇੱਕ ਪਿੱਛੇ ਟੋਪੀ ਵਾਲਾ ਹਾ, ਇੱਕ ਅੱਗੇ ਹੋਰ ਸੀ, ਸਿਰ ਦੇ ਵਾਲ ਕਸੇ ਤੋਂ ਪੱਕੇ ਜਿਹੇ ਰੰਗ ਥਾ।
ਕਿਹੜਾ ਪਿੰਡ, ਕਿਹੜਾ ਆਪਣਾ ਜੀ?
ਕੋਤੇ ਸੁੰਦਰਪੁਰ ਕੋਤੇ।
ਤੁਸੀਂ ਇਕੱਲੇ ਆਏ ਸੀ ਪੈਸੇ ਲੈਣ ਲਈ?
ਕੱਲੇ ਹੀ। ਵੀ ਉਹ ਸਾਡੀ ਜ਼ਰੂਰਤ ਹੈ ਵੀ ਆਪਣੇ ਪੈਸੇ ਵਾਸਤੇ ਕੁਛ ਬੰਦੋਬਸਤ ਕਰਨ, ਜੇ ਮਿਲ ਜਾਣ ਤਾਂ ਗਰੀਬ ਆਦਮੀ ਹੈ ਆ। ਦੇ ਕੇ ਫੜਿਆ ਜਾਏ ਉਹ ਤਾਂ ਉਹਦੇ ਕੋਲੋਂ ਫਿਰ ਅੱਗੇ ਕਾਰਵਾਈ ਤੁਹਾਡੇ ਹੱਥ 'ਚ ਹੈ।
हाँ, मैं chief manager Punjab National Bank main branch Mukerian से बोल रहा हूँ। ये हमारे बैंक में आज एक बहुत अच्छे कस्टमर सीनियर सिटीजन देसराज जी आए थे, तो उन्होंने पैसा निकाल के फिर जब जाने के लिए कोई और काम था उनका, तो एक कोई अ, अभी ट्रेस कर रहे हैं, सी सी टी वी उनको दिखाया है, फोर्टी थाउजेंड उनके पॉकेट से ये अ, पैसे चोरी हो गए हैं। तो मैंने तुरंत अ, थाने को इन्फॉर्म किया। थाने के बं- स्टाफ आए हुए हैं यहाँ और तहकीकात कर रहे हैं अभी सी सी टी वी सब दिखा के।
ਇਹ ਸਰ ਸਰਦੂਲਪੁਰ ਕਲੋਤੇ ਤੋਂ ਦੇਸਰਾਜ ਆਏ ਸੀਗੇ ਜੀ। ਇਹਨਾਂ ਨੇ ਪੈਨਸ਼ਨਰ ਹੈਗੇ ਆ ਜੀ। ਇਹਨਾਂ ਪੈਨਸ਼ਨ ਕਢਾ ਕੇ ਤੇ ਏਟੀਐਮ ਦੇ ਇੱਕ ਮਸ਼ੀਨ ਆ, ਉੱਥੇ ਐਂਟਰੀ ਕਰਦੇ ਜੀ। ਐਂਟਰੀ ਕਰਦੇ ਸਮੇਂ ਉੱਥੇ ਥੋੜਾ ਰਸ਼ ਸੀਗਾ ਤੇ ਉਹਦੇ ਵਿੱਚ ਕੋਈ ਇੱਕ ਵਿਅਕਤੀ ਸੀ ਜਿਹਨੇ ਸ- ਸਤਾਨ ਅੰਸਰੀ, ਜਿਹਨੇ ਉਹਦੇ ਚਾਲੀ ਹਜ਼ਾਰ ਰੁਪਏ ਕੱਢ ਕੇ ਜੇਬ ਚੋਂ ਤੇ ਇੱਥੋਂ ਚਲ ਗਏ ਆ। ਅਸੀਂ ਉਹਦੀ ਪੂਰੀ ਤਫਤੀਸ਼ ਕਰ ਰਹੇ ਹਾਂ, ਕੈਮਰੇ ਚੈਕਿੰਗ ਚੱਲ ਰਹੀ ਹੈ ਜੀ। ਜਿੱਦਾਂ ਹੀ ਕੋਈ ਅਗਲੀ ਕਾਰਵਾਈ ਹੁੰਦੀ ਅਮਲ ਵਿੱਚ ਲਿਆਂਦੀ ਜਾਏਗੀ। ਸੀਸੀਟੀਵੀ ਦੇ ਵਿੱਚ ਥੋੜੀ ਉਹਨਾਂ ਦੀ ਫੇਸ ਵਗੈਰਾ ਨਜ਼ਰ ਆਉਂਦੇ, ਕੈਪ ਪਾਈ ਹੋਈ ਹੈ ਉਹਨਾਂ ਨੇ। ਫਿਰ ਵੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਹਾਂ। ਅਸੀਂ ਪੂਰੀ ਕੋਸ਼ਿਸ਼ ਹੈ ਸਾਡੀ ਕਿ ਉਹ ਬੰਦਾ ਸ਼ਾਮ ਤੱਕ ਅਸੀਂ ਟਰੇਸ ਕਰਾਂਗੇ।